ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਹੈਲੋ ਧਰਮਾ ਜੀ, ਕੀ ਕੀ ਪ੍ਰੋਬਲਮ ਚੱਲਦੀ ਹੈ ਹੁਣ?
ਇੱਕ ਟੀਮ ਦਾ ਇੰਤਜ਼ਾਰ ਹੋ ਰਿਹਾ ਜੀ।
ਦੇਖ ਲਓ, ਜੇ ਸਰਦਾ ਉਹਦੇ ਬਿਨਾਂ ਸਾਰ ਲਓ, ਦੂਜੀ ਬੁਲਾ ਲਓ।
ਚਲੋ ਇਦਾਂ ਹੁੰਦਾ ਵੀ ਆਏ ਨੇ, ਜੇ ਟੀਮ ਤਿਆਰ ਹੋਈ ਹੈ ਤੇ ਆਪਾਂ ਦੋ ਮਿੰਟ ਵੇਟ ਕਰ ਲਈ, ਉਹਨਾਂ ਨੂੰ ਪੰਜ ਮਿੰਟ ਦਿੱਤੇ ਆ ਜੀ।
ਮੇਰਾ ਮੇਲਾ ਕਿਸੇ ਟੀਮ ਲਈ ਨਹੀਂ ਹੈ, ਮੇਰਾ ਮੇਲਾ ਇਹ ਲੋਕਾਂ ਲਈ ਹੈ। ਮੈਂ ਮੈਂ ਇਹਨਾਂ ਨੂੰ ਨਾਰਾਜ਼ ਨਹੀਂ ਕਰਨਾ। ਆ ਸੱਤਰ ਲੱਖ ਦਾ ਸਮਾਨ ਜਿਹੜਾ ਲਿਆਂਦਾ ਗੁਰਦੁਆਰੇ ਦੇ ਦਿੰਦੇ ਆ, ਜੋ ਹੁਕਮ ਹੈ। ਸਵੇਰ ਸਵੇਰ ਦੇ ਧਰਮਾ ਜੀ, ਸਵੇਰ ਦੇ ਗਿਆਰਾਂ ਵਜੇ ਦੇ ਆਏ ਆ, ਉਸੇ ਜਗ੍ਹਾ ਤੇ ਬੈਠੇ ਆ।
ਵਾਹ ਜੀ ਵਾਹ, Kabaddi ਖਿਡਾਰੀਓ ਧਿਆਨ ਦਿਓ ਬਈ।
ਕਿਸੇ ਦੇ ਢਿੱਡ ਦੇ ਹੱਥ ਲਾ ਕੇ ਦੇਖ ਲੈ, ਪਿਸ਼ਾਬ ਵਾਲੀ ਨਾਲੀ ਫਟਣ ਵਾਲੀ ਹੋ ਪਈ ਹੈ। ਇਸ ਕਰਕੇ ਇਸ ਕਰਕੇ ਕਿ ਮੇਰੀ ਜਗ੍ਹਾ ਕੋਈ ਹੋਰ ਨਾ ਰੋਕ ਲੇ। ਜੇ ਮੈਂ ਅੱਜ ਮੈਂ ਮੂੰਹ ਤੇ ਕਹਿਣਾ, ਜੇ ਇਹ ਹਾਲਾਤ ਰਹੇ ਨਾ, Kabaddi ਦੋ ਸਾਲ ਵੀ ਨਹੀਂ ਕੱਢਦੀ। ਜਾਂ ਤੇ ਇਹ ਬਹੁਤ ਹੁਸ਼ਿਆਰ ਹੈ, ਅਸੀਂ ਪਾਗਲਾਂ, ਜਾਂ ਫਿਰ ਅਸੀਂ ਸਾਰੇ ਬੇਵਕੂਫ ਹਾਂ। ਦੋ ਮਿੰਟ ਦਾ ਟਾਈਮ ਦੇ ਦਿਓ, ਜਿੱਦਾਂ ਮਰਜ਼ੀ ਕਰ ਲਓ, ਉੱਚਾ ਨੀਵਾਂ ਕਰਕੇ ਟੀਮ ਨੂੰ ਕੈਂਸਲ ਕਰ ਦਿਓ ਉਹਨੂੰ।
ਅ, ਸੰਗਤ ਨੂੰ ਬੇਨਤੀ ਹੈ, ਇੱਕ ਵਾਰੀ ਬਾਈ ਦਲਵੀਰ ਗਿੱਲ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਇਹ ਸਾਰੀ ਅੱਜ ਰੱਬ ਰੂਪੀ ਸੰਗਤ ਦੇਧਨਾ ਦੇ ਵਿੱਚ।